ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਆਲੂ ਛੋਲੀਏ ਦੀ ਸਬਜ਼ੀ ਬਣਾਉਂਦੇ ਆ। ਇਹ ਆਪਾਂ ਜੱਗ ਲੈ ਲਿਆ ਤੇ ਇਹਦੇ ਵਿੱਚ ਨਾ ਆਪਾਂ ਇਹ ਦੋ ਪਿਆਜ਼ ਆ ਵੱਡੇ, ਇਹ ਪਾ ਲਾਂਗੇ। ਇਹਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਇਹ ਇੱਕ ਟਮਾਟਰ ਆ, ਆ ਦੋ ਹਰੀਆਂ ਮਿਰਚਾਂ, ਦੋ ਇੰਚ ਅਦਰਕ ਦਾ ਟੁਕੜਾ, ਇਹ ਆਪਾਂ ਬਰੀਕ ਕੱਟ ਲਿਆ, ਤੇ ਇੱਕ ਇਹ ਆਪਾਂ ਗੰਢੀ ਹੈਗੀ ਲਸਣ ਦੀ। ਹੁਣ ਨਾ ਆਪਾਂ ਇਹਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਆ। ਇੱਧਰ ਆਪਾਂ ਚੁੱਲ੍ਹੇ ਦੇ ਉੱਤੇ ਇਹ ਹਾਂਡੀ ਰੱਖਤੀ ਆ। ਇਹਨੂੰ ਆਪਾਂ ਇਹਦੇ ਵਿੱਚ ਜਿਹੜਾ ਥੋੜਾ ਜਿਹਾ ਪਾਣੀ ਹੈ ਨਾ, ਉਹ ਸੁੱਕ ਜਾਊਗਾ, ਉਹਦੇ ਨਾਲ ਆਪਾਂ ਇਹਨੂੰ ਸਲੋ ਅੱਗ ਤੇ ਇਹਨੂੰ ਰੱਖ ਲੈਂਦੇ ਆ ਇਸ ਤਰ੍ਹਾਂ ਕਰਕੇ, ਤੇ ਇਹਨੂੰ ਮੈਂ ਗ੍ਰਾਈਂਡ ਕਰ ਲੈਂਦੀ ਆ। ਲਓ ਜੀ, ਆਪਾਂ ਨਾ ਇੱਧਰ ਆਪਾਂ ਇਹ ਗ੍ਰਾਈਂਡ ਕਰ ਲਿਆ ਮਸਾਲਾ, ਤੇ ਇੱਧਰ ਆਪਣਾ ਇਹ ਕੁੱਜਾ ਵੀ ਆਪਣਾ ਗਰਮ ਹੋ ਗਿਆ। ਤੇ ਇਹਦੇ ਵਿੱਚ ਨਾ ਆਪਾਂ ਇਹ ਸਰੋਂ ਦਾ ਤੇਲ ਪਾ ਲਾਂਗੇ ਇੱਕ ਕੜਛੀ। ਤੁਸੀਂ ਜਿਹੜਾ ਘਿਓ ਵਰਤਦੇ ਹੋ ਯੂਜ਼ ਕਰ ਸਕਦੇ ਆ। ਹੁਣ ਨਾ ਆਪਾਂ ਇਹਦੇ ਵਿੱਚ ਇਹ ਜੀਰਾ ਪਾਵਾਂਗੇ ਇੱਕ ਚਮਚ, ਥੋੜੀ ਜਿਹੀ ਹਿੰਗ ਪਾਵਾਂਗੇ ਦੋ ਤਿੰਨ ਚੁਟਕੀਆਂ, ਇਹ ਤੇਜ ਪੱਤਾ, ਇਹ ਦਾਲਚੀਨੀ, ਇਹ ਹੈਗਾ ਕੜੀ ਪੱਤਾ। ਇਹਨੂੰ ਆਪਾਂ ਹਿਲਾ ਲੈਂਦੇ ਹਾਂ ਥੋੜਾ ਜਿਹਾ। ਤੇ ਹੁਣ ਨਾ ਆਪਾਂ ਇਹਦੇ ਵਿੱਚ ਇਹ ਜਿਹੜਾ ਆਪਾਂ ਮਸਾਲਾ ਇਹ ਸਾਰਾ ਗ੍ਰਾਈਂਡ ਕੀਤਾ, ਆਪਾਂ ਇਹ ਪਾ ਦਿਆਂਗੇ। ਇਸ ਤਰ੍ਹਾਂ ਕਰਕੇ ਆਪਾਂ ਸਾਰਾ ਮਸਾਲਾ ਨਾ ਚੰਗੀ ਤਰ੍ਹਾਂ ਭੁੰਨ ਲਾਂਗੇ ਹਲਕੀ ਅੱਗ ਤੇ, ਥੋੜੀ ਜਿਹੀ ਵਧਾ ਦਿੰਦੇ ਹਾਂ, ਹਲਕੀ ਜਿਹੀ ਅੱਗ ਤੇ ਆਪਾਂ ਇਹ ਆਪਣਾ ਮਸਾਲਾ ਭੁੱਜੀ ਜਾਂਦਾ। ਤੇ ਇੱਧਰ ਨਾ ਆਪਾਂ ਇਹ ਜਿਹੜਾ ਆਹ ਛੋਲੀਆ, ਇਹਨੂੰ ਆਪਾਂ ਧੋ ਸਵਾਰ ਕੇ ਰੱਖ ਲਿਆ ਇਸ ਤਰ੍ਹਾਂ, ਹਰਾ ਹਰਾ ਛੋਲੀਆ ਇਹ। ਤੇ ਨਾਲ ਆਪਾਂ ਨਾ ਇਹਦੇ ਵਿੱਚ ਆਹ ਦੋ ਤਿੰਨ ਆਲੂ ਪਾਵਾਂਗੇ ਇਹਦੇ ਵਿੱਚ, ਇਹ ਵੀ ਕੱਟ ਕੇ ਰੱਖ ਲਿਆ ਮੈਂ। ਹੁਣ ਨਾ ਆਪਾਂ ਮੇਨ ਹੈਗਾ ਕਿ ਇਹਦੇ ਵਿੱਚ ਨਾ ਆਪਾਂ ਇੱਕ ਡੇਢ ਕੜਛੀ ਆਪਾਂ ਇਹਨੂੰ ਛੋਲੀਏ ਨੂੰ ਵੀ ਗ੍ਰਾਈਂਡ ਕਰਕੇ ਪਾਵਾਂਗੇ, ਮੋਟਾ ਮੋਟਾ ਪਾਵਾਂਗੇ, ਬਾਕੀ ਛੋਲੀਆ ਆਪਾਂ ਉਸ ਤਰ੍ਹਾਂ ਹੀ ਪਾਵਾਂਗੇ ਵਿੱਚ। ਇਹਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ, ਨਾਲ ਨਾਲ ਹੀ ਭੁੰਨਿਆ ਜਾਊਗਾ।
ਇਹ ਆਪਾਂ ਛੋਲੀਆ ਵੀ ਥੋੜਾ ਜਿਹਾ ਸੀਗਾ ਜਿਹੜਾ ਇਹ ਇਹ ਗ੍ਰਾਈਂਡ ਕਰ ਲਿਆ। ਤੇ ਇੱਧਰ ਆਪਣਾ ਨਾ ਇਹ ਇਹ ਪਿਆਜ਼ ਆਪਣਾ ਭੁੰਨੀ ਭੁੱਜ ਗਿਆ ਇਹ, ਆਹ ਦੇਖੋ, ਵਧੀਆ ਤਰੀਕੇ ਨਾਲ ਭੁੱਜ ਗਿਆ। ਤੇ ਹੁਣ ਨਾ ਆਪਾਂ ਇਹਦੇ ਵਿੱਚ ਇਹ ਛੋਲੀਆ ਵੀ ਵਿੱਚ ਹੀ ਪਾ ਦਿਆਂਗੇ ਇਹਦੇ। ਬਸ ਕੜਛੀ ਕੁ ਤੁਸੀਂ ਛੋਲੀਏ ਦੀ ਭੁੰਨ ਵਿੱਚ ਪਾ ਦਿਓ। ਇਹਦੇ ਨਾਲ ਨਾ ਇੱਕ ਤਾਂ ਇਹਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆ ਜਾਂਦਾ ਤੇ ਇਹਦੀ ਤਰੀ ਵੀ ਬਹੁਤ ਸੰਘਣੀ ਬਣ ਜਾਂਦੀ ਹੈ ਤੇ ਸਵਾਦ ਬਹੁਤ ਬਣਦੀ ਸਬਜ਼ੀ। ਇਸ ਤਰੀਕੇ ਨਾਲ ਜ਼ਰੂਰ ਤੁਸੀਂ ਇੱਕ ਵਾਰੀ ਬਣਾ ਕੇ ਵੇਖਿਓ। ਹੁਣ ਇਹ ਨਾ ਆਪਾਂ ਇਹਨੂੰ ਛੋਲੀਏ ਨੂੰ ਥੋੜਾ ਜਿਹਾ ਭੁੰਨ ਲੈਂਦੇ ਆ। ਇਹ ਨਾ ਹੁਣ ਆਪਣਾ ਨਾਲ ਛੋਲੀਆ ਵੀ ਭੁੱਜ ਗਿਆ ਤੇ ਇਹਦੇ ਵਿੱਚ ਆਪਾਂ ਜਿਹੜਾ ਇਹ ਮਸਾਲਾ ਪਾਵਾਂਗੇ ਨਾ, ਇਹ ਲਾਲ ਮਿਰਚ ਪਾਊਡਰ ਆ ਤੇ ਇਹ ਕਸ਼ਮੀਰੀ ਲਾਲ ਮਿਰਚ ਪਾਊਡਰ ਆ, ਇਹ ਗਰਮ ਮਸਾਲਾ ਹੈਗਾ ਤੇ ਇਹ ਹਲਦੀ ਪਾਊਡਰ ਅੱਧਾ ਚਮਚਾ ਤੇ ਇਹ ਕਿਚਨ ਕਿੰਗ ਮਸਾਲਾ ਹੈਗਾ ਤੇ ਇਹ ਹੈਗਾ ਗਰਮ ਮਸਾਲਾ ਦੂਸਰਾ। ਤੇ ਇੱਕ ਚਮਚ ਆਪਾਂ ਇਹ ਨਮਕ ਪਾਵਾਂਗੇ ਇਹਦੇ ਵਿੱਚ। ਨਮਕ ਤੁਸੀਂ ਆਪਦੇ ਸਵਾਦ ਦੇ ਅਨੁਸਾਰ ਪਾ ਸਕਦੇ ਆ। ਹੁਣ ਨਾ ਆਪਾਂ ਇਹਨੂੰ ਵੀ ਐਂ ਹਿਲਾ ਦਿਆਂਗੇ। ਆਪਣੀ ਇਹ ਅੱਗ ਘੱਟ ਰੱਖੀ ਵੀ ਆ, ਹਲਕੀ ਅੱਗ ਦੇ ਉੱਤੇ ਆਪਾਂ ਇਹਨੂੰ ਬਣਾਉਂਦੇ ਆ। ਦੋ ਮਿੰਟ ਵਾਸਤੇ ਇਹਨੂੰ ਇਹਦਾ ਨਾ ਆਪਾਂ ਮਸਾਲਾ ਭੁੰਨਦੇ ਆ। ਹੁਣ ਨਾ ਆਪਾਂ ਇਹਨੂੰ ਐਂ ਹਿਲਾ ਲੈਂਦੇ ਆ। ਹਾਂ, ਵਧੀਆ ਤਰੀਕੇ ਨਾਲ ਭੁੱਜ ਗਿਆ ਮਸਾਲਾ ਵੀ ਇਹਦੇ ਵਿੱਚ ਜਿਹੜਾ ਆਪਾਂ ਲੂਣ ਮਿਰਚ ਮਸਾਲਾ ਪਾਇਆ ਇਹ ਸਾਰਾ। ਤੇ ਹੁਣ ਨਾ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਆਲੂ। ਆਲੂ ਪਾ ਕੇ ਆਪਾਂ ਇਹਨੂੰ ਹਿਲਾ ਲੈਂਦੇ ਆ। ਨਾਲ ਹੀ ਆਪਾਂ ਇਹ ਛੋਲੀਆ ਪਾ ਦਿੰਨੇ ਆ। ਇਹ ਆਪਾਂ ਧੋ ਕੇ ਰੱਖ ਲਿਆ ਸੀਗਾ। ਇਸ ਤਰ੍ਹਾਂ ਤੁਸੀਂ ਸਬਜ਼ੀ ਬਣਾਓਗੇ ਨਾ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦਿਆਂਗੇ। ਇਸ ਤਰ੍ਹਾਂ ਕਰਕੇ ਹੁਣ ਆਪਾਂ ਇੰਨਾ ਕੁ ਪਾਣੀ ਪਾ ਲਾਂਗੇ ਜਿੰਨਾ ਕੁ ਆਪਾਂ ਬਣਾਉਣਾ। ਥੋੜਾ ਜਿਹਾ ਹੋਰ ਪਾ ਦਿਆਂਗੇ ਇਹਦੇ ਵਿੱਚ ਪਾਣੀ ਆਪਾਂ ਇਸ ਤਰ੍ਹਾਂ ਕਰਕੇ। ਹੁਣ ਨਾ ਆਪਾਂ ਇਹਨੂੰ ਸਲੋ ਆਂਚ ਦੇ ਉੱਤੇ ਆਪਾਂ ਇਹਨੂੰ ਬਣਾਵਾਂਗੇ ਤੇ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣੂਗੀ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਵੇਖਿਓ। ਹੁਣ ਨਾ ਆਪਾਂ ਇਹਨੂੰ ਵੇਖਦੇ ਆਂ ਸਬਜ਼ੀ ਬਣ ਗਈ ਕਿ ਨਹੀਂ। ਆਪਾਂ ਨਾ ਇਹਨੂੰ ਦੋ ਤਿੰਨ ਵਾਰੀ ਅੱਗੇ ਵਿੱਚ ਦੀ ਹਿਲਾ ਲਿਆ ਸੀਗਾ ਤੇ ਸਬਜ਼ੀ ਹੁਣ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਗਈ ਆ। ਆ ਦੇਖੋ, ਤੇ ਹੁਣ ਨਾ ਆਪਾਂ ਇਹਦੇ ਵਿੱਚ ਹਰਾ ਧਨੀਆ ਪਾ ਦਿਆਂਗੇ।
ਗੈਸ ਕਰ ਦਿਆਂਗੇ ਆਪਾਂ ਬੰਦ ਤੇ ਇਹਨੂੰ ਦੇਵਾਂਗੇ ਆਪਾਂ ਹਿਲਾ। ਜੇ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।